ਆਪਣੇ ਕੀ ਡੈਜ਼ਿਗਨੇਸ਼ਨ ਆਪਣੀ?
ਅਮਰਜੀਤ ਸਿੰਘ, ਜੰਡੀ ਪ੍ਰਚਾਰਕ, ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਜੀ। ਹਾਂਜੀ।
ਜੀ।
ਗੁਰੂ ਗੁਰੂ ਤੇਗ ਬਹਾਦਰ ਜੀ ਦੀ ਪ੍ਰੋਗਰਾਮ।
ਗੁਰੂ ਪਿਆਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਇਤਿਹਾਸਕ ਯਾਦ ਨੂੰ ਤਾਜ਼ਾ ਕਰਨ ਵਾਸਤੇ ਕੌਮ ਦੀਆਂ ਮਹਾਨ ਜਥੇਬੰਦੀਆਂ, ਸੰਪਰਦਾਵਾਂ, ਮਹਾਪੁਰਸ਼, ਪਤਵੰਤੇ ਗੁਰਸਿੱਖ ਸਹਿਬਾਨ ਹੁਸ਼ਿਆਰਪੁਰ ਦੀ ਧਰਤੀ ਤੇ ਇਕੱਤਰ ਹੋਏ ਨੇ, ਜਿਨ੍ਹਾਂ ਨੇ ਰਲ ਮਿਲ ਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ ਅਤੇ ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸ਼ਰਧਾ ਅਰਪਣ ਕਰਨ ਵਾਸਤੇ ਆਪਸ ਦੇ ਵਿੱਚ ਗੁਰਮਤਾ ਕਰਨ ਵਾਸਤੇ ਤਿਆਰੀ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ਜਿਤਨੇ ਵੀ ਮਹਾਪੁਰਸ਼, ਕੌਮ ਦੇ ਨੁਮਾਇੰਦੇ, ਕੌਮ ਦੀਆਂ ਕੇਂਦਰੀ ਜਥੇਬੰਦੀਆਂ ਦੇ ਜਿਤਨੇ ਵੀ ਮਹਾਪੁਰਸ਼ ਗੁਰਸਿੱਖ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਜੀ ਆਇਆਂ ਨੂੰ ਆਖਦਾ ਹਾਂ। ਆਪ ਇਲਾਕੇ ਦੀਆਂ ਸਭ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੌਮ ਦੀ ਕੇਂਦਰੀ ਜਥੇਬੰਦੀ ਵੱਲੋਂ ਬਹੁਤ ਹੀ ਇਤਿਹਾਸਕ ਸਥਾਨ ਕਸ਼ਮੀਰ ਦੀ ਧਰਤੀ ਮਟਨ, ਜਿਸ ਨੂੰ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੀਆਂ ਉਦਾਸੀਆਂ ਸਮੇਂ ਭਾਗ ਲਾਏ ਤੇ ਜਿਸ ਧਰਤੀ ਤੋਂ ਹੀ ਕਸ਼ਮੀਰੀ ਪੰਡਤਾਂ ਦੀ ਪੁਕਾਰ ਜੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਪਹੁੰਚੀ, ਉਹਨਾਂ ਦੁਖੀਆਂ ਦਾ ਦਰਦ ਵੰਡਾਉਣ ਵਾਸਤੇ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲੇ ਅਤੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਮਹਾਰਾਜ ਜੀ ਨੇ ਆਪਣਾ ਸੀਸ ਨਿਛਾਵਰ ਕੀਤਾ ਤੇ ਸਾਡੇ ਦੇਸ਼ ਨੂੰ ਗੁਲਾਮੀ ਤੋਂ ਨਿਜਾਤ ਦਵਾਈ, ਹਜ਼ਾਰਾਂ ਸਾਲਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟੀਆਂ ਗਈਆਂ। ਮੈਂ ਸਾਰੀ ਕੌਮ ਨੂੰ, ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ, ਸਾਰੇ ਹੀ ਮਨੁੱਖਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਮਾਨਤਾਵਾਂ ਦੀ ਖਾਤਰ, ਜਿਨ੍ਹਾਂ ਪਰੰਪਰਾਵਾਂ ਦੀ ਖਾਤਰ, ਜਿਨ੍ਹਾਂ ਸਿਧਾਂਤਾਂ ਦੀ ਖਾਤਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਮਨੁੱਖੀ ਅਧਿਕਾਰਾਂ ਦੇ ਰਖਵਾਲੇ ਬਣਦਿਆਂ ਹੋਇਆਂ ਸ਼ਹੀਦੀ ਦਿੱਤੀ ਹੈ, ਸਾਡਾ ਫਰਜ਼ ਬਣਦਾ ਹੈ ਕਿ ਜਦੋਂ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰ ਰਹੇ ਹਾਂ, ਅਸੀਂ ਉਹਨਾਂ ਤੇ ਪਹਿਰਾ ਦਈਏ, ਸਭ ਮਾਨਵਤਾ ਨੂੰ ਸਮਾਨਤਾ ਦਾ ਸੰਦੇਸ਼ ਦਈਏ, ਸਭਨਾਂ ਦਾ ਸਤਿਕਾਰ ਕਰੀਏ। ਸਾਡੇ ਵਿਚਾਰ ਕਿਸੇ ਨਾਲ ਰਲਦੇ ਹੋਣ ਚਾਹੇ ਨਾ ਰਲਦੇ ਹੋਣ, ਦੂਜਿਆਂ ਦੀ ਅਸਹਿਮਤੀ ਦੇ ਨਾਲ ਸਹਿਮਤ ਹੋਣਾ ਇਹ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਸਿਖਾਇਆ ਹੋਇਆ ਹੈ। ਮੈਂ ਬਹੁਤਾ ਵਿਸਤਾਰ ਵਿੱਚ ਨਾ ਜਾਂਦਾ ਹੋਇਆ ਕੇਵਲ ਇਹੀ ਬੇਨਤੀ ਕਰਾਂਗਾ ਕਿ ਚੌਦਾਂ ਤਰੀਕ ਨੂੰ ਹਰਚੋਵਾਲ ਗੁਰਦਾਸਪੁਰ ਤੋਂ ਹੁਸ਼ਿਆਰਪੁਰ ਦੀ ਧਰਤੀ ਤੇ ਨਗਰ ਕੀਰਤਨ ਆ ਰਿਹਾ ਹੈ, ਅਸੀਂ ਸਭ ਨੇ ਰਲ ਮਿਲ ਕੇ ਸਵਾਗਤ ਕਰਨਾ ਹੈ ਅਤੇ ਅਠਾਰਾਂ ਤਰੀਕ ਨੂੰ ਜਿਹੜਾ ਹੈ ਕਸ਼ਮੀਰ ਮਟਨ ਤੋਂ ਚੱਲ ਕੇ ਨਗਰ ਕੀਰਤਨ ਆ ਰਿਹਾ ਹੈ। ਅਸੀਂ ਸਤਿਗੁਰੂ ਮਹਾਰਾਜ ਜੀ ਨੂੰ ਅਤੇ ਉਹਨਾਂ ਦੇ ਪਿਆਰੇ ਪੰਜ ਪਿਆਰੇ ਸਾਹਿਬਾਨ ਗੁਰਸਿੱਖਾਂ ਸਾਰਿਆਂ ਨੂੰ ਹੀ ਜਿਹੜੇ ਨਗਰ ਕੀਰਤਨ ਵਿੱਚ ਆ ਰਹੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਨਾ ਹੈ, ਸ਼ਰਧਾ ਅਰਪਣ ਕਰਨੀ ਹੈ ਅਤੇ ਸਭਨਾਂ ਨੇ ਸਹਿਯੋਗ ਕਰਨਾ ਹੈ। ਮੈਂ ਫਿਰ ਬਾਅਦ ਅੰਤ ਵਿੱਚ ਸਾਰੀਆਂ ਹੀ ਪੰਥਕ ਜਥੇਬੰਦੀਆਂ ਦਾ, ਮਹਾਂਪੁਰਖਾਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਟ ਕੀ ਹੈਗਾ?
ਹਾਂਜੀ, ਰੂਟ ਇਹ ਸ਼ਹਿਰ ਦਾ ਹੀ ਦੱਸੀਏ ਆਪਾਂ ਜੀ।
ਸ਼ਹਿਰ, ਆਪਣੇ ਸ਼ਹਿਰ ਦਾ ਰੂਟ ਤੇ ਟਾਈਮ ਵੀ ਥੋੜਾ ਜਿਹਾ ਆਈਡੀਆ ਵੀ ਕਿੰਨੇ ਕੁ ਵਜੇ ਪਹੁੰਚਣ ਦੀ ਇੱਥੇ ਉਮੀਦ ਹੈ?
ਨਗਰ ਕੀਰਤਨ ਜੋ ਚੌਦਾਂ ਨਵੰਬਰ ਵਾਲੇ ਦਿਨ ਚੱਲਣਾ ਹੈ, ਇਹ ਹਰਚੋਵਾਲ ਟਾਂਡੇ ਤੋਂ ਹੁੰਦਾ ਹੋਇਆ ਲਾਚੋਵਾਲ ਇਤਿਆਦਿਕ ਪਿੰਡਾਂ ਵਿੱਚੋਂ ਹੁੰਦਾ ਹੋਇਆ ਹੁਸ਼ਿਆਰਪੁਰ ਵਿੱਚ ਆਵੇਗਾ। ਟਾਂਡਾ ਚੌਂਕ ਤੋਂ ਇਹ ਨਗਰ ਕੀਰਤਨ ਰਾਮਗੜੀਆ ਚੌਂਕ ਤੋਂ ਹੁੰਦਾ ਹੋਇਆ, ਪ੍ਰਭਾਤ ਚੌਂਕ ਤੋਂ ਹੁੰਦਾ ਹੋਇਆ, ਗੌਰਮੈਂਟ ਕਾਲਜ ਜੋ ਕਚਹਿਰੀ ਵਾਲਾ ਰੋਡ ਹੈ ਇਸ ਤੋਂ ਹੁੰਦਾ ਹੋਇਆ ਚੰਡੀਗੜ੍ਹ ਰੋਡ ਤੇ ਹੁੰਦਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ। ਤੇ ਜਿਹੜਾ ਨਗਰ ਕੀਰਤਨ ਅਠਾਰਾਂ ਨਵੰਬਰ ਨੂੰ ਆ ਰਿਹਾ ਹੈ ਕਸ਼ਮੀਰ ਤੋਂ, ਇਹ ਨਗਰ ਕੀਰਤਨ ਆਰੰਭ ਹੋਵੇਗਾ ਅਠਾਰਾਂ ਤਰੀਕ ਸਵੇਰ ਲਗਭਗ ਛੇ ਵਜੇ ਗੁਰਦੁਆਰਾ ਸਾਹਿਬ ਬਾਬਾ ਬਲਵੰਤ ਸਿੰਘ ਜੀ ਦਾ ਜੋ ਡੇਰਾ ਸਥਾਨ ਹੈ ਟਾਂਡਾ ਵਿਖੇ, ਟਾਂਡਾ ਔਰਮੋੜ ਵਿਖੇ, ਜਾਜਾ ਰੋਡ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਗੜ੍ਹਦੀਵਾਲ ਰੋਡ ਤੇ ਵੱਖ-ਵੱਖ ਨਗਰਾਂ ਵਿੱਚ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ, ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੀ ਸ਼ਹੀਦੀ ਬਾਰੇ ਜਾਗਰੂਕ ਕਰਦਿਆਂ ਹੋਇਆਂ ਗੜ੍ਹਦੀਵਾਲ ਤੋਂ ਫਿਰ ਵਾਪਸ ਭੁੰਗਾ, ਹਰਿਆਣਾ, ਵੱਖ-ਵੱਖ ਨਗਰਾਂ ਵਿੱਚੋਂ ਹੁੰਦਾ ਹੋਇਆ ਹੁਸ਼ਿਆਰਪੁਰ ਵਿਖੇ ਨਲੋਈਆਂ ਚੌਂਕ ਦੇ ਰਾਹੀਂ ਸ਼ਹਿਰ ਦੇ ਵਿੱਚ ਐਂਟਰ ਹੋਵੇਗਾ। ਇਹ ਨਗਰ ਕੀਰਤਨ ਨਲੋਈਆਂ ਚੌਂਕ ਤੋਂ ਡੇਰਾ ਬਰਕਤਾਂ ਅੰਗੀਠਾ ਸਾਹਿਬ, ਉਸ ਤੋਂ ਉਪਰੰਤ ਜੋ ਰਾਮਗੜੀਆ ਚੌਂਕ ਹੈ ਉੱਥੋਂ ਹੁੰਦਾ ਹੋਇਆ ਜੀ ਵਾਪਸ ਫਿਰ ਰੋਸ਼ਨ ਗਰਾਊਂਡ ਤੋਂ ਗੁਰਦੁਆਰਾ ਕਲਗੀਧਰ ਸਾਹਿਬ ਚੰਨ ਪਾਵਨ ਅਤੇ ਅਗਾਂਹ ਜੋ ਸੇਵਾ ਪੰਥੀ ਸੰਪਰਦਾਇ ਦਾ ਇਤਿਹਾਸਕ ਸਥਾਨ ਹੈ ਮਿੱਠਾ ਟਿਵਾਣਾ, ਉੱਥੋਂ ਹੁੰਦਾ ਹੋਇਆ ਇਹ ਬੱਸ ਸਟੈਂਡ ਵਾਲੇ ਰਸਤੇ ਗੁਰਦੁਆਰਾ ਸਿੰਘ ਸਭਾ ਵਿਖੇ ਆਵੇਗਾ। ਇਸ ਤੋਂ ਅਗਾਂਹ ਫਿਰ ਜੋ ਕਚਹਿਰੀ ਵਾਲਾ ਰੋਡ ਹੈ ਉਸ ਤੋਂ ਪੈ ਕੇ ਤੇ ਇਸਲਾਮਾਬਾਦ ਤੇ ਇਸ ਰਾਹੀਂ ਚੰਡੀਗੜ੍ਹ ਰੋਡ ਜੋ ਹੈ ਇਸ ਤੋਂ ਜਾਂਦਾ ਹੋਇਆ ਮਾਲਪੁਰ ਵਾਲੇ ਪਾਸੇ ਨੂੰ ਵਾਧਾ ਸ਼੍ਰੀ ਅਨੰਦਪੁਰ ਸਾਹਿਬ ਜੀ ਧਰਤੀ ਨੂੰ ਜਾ ਕੇ ਨਤਮਸਤਕ ਹੋਵੇਗਾ ਜੀ। ਇਹ ਰੂਟ ਹੋਵੇਗਾ ਜੀ ਇਹਨਾਂ ਦੋਵਾਂ ਨਗਰ ਕੀਰਤਨ ਦਾ।